ਆ ਰਿਹਾ। ਅ, ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰਦੇ ਪਏ ਹਾਂ ਅੱਜ ਅਸੀਂ ਤੁਹਾਡੇ ਨਾਲ ਇਸ ਸਾਰੇ ਸਮਾਨ ਦੀਆਂ। ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ ਆ ਅਸੀਂ ਤੁਹਾਨੂੰ ਸਪੈਸ਼ਲੀ ਜਿਹੜਾ ਆ ਕੱਚੀ ਮਿੱਟੀ ਦੇ ਭਾਂਡਿਆਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਤਰ੍ਹਾਂ ਦੀਆਂ ਪੂਰੇ ਪੰਜਾਬ ਦੇ ਵਿੱਚੋਂ ਜਿਹੜੀਆਂ ਨੇ ਅਲੋਪ ਹੋ ਚੁੱਕੀਆਂ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਜਿਹੜੇ ਆ ਦੇਗੇ ਜਾਂ ਘਰ ਘਰ ਦੇ ਵਿੱਚ ਜਿਹੜੀਆਂ ਕਾੜ੍ਹਦੀਆਂ ਜਾਂ ਬਹੁਤ ਸਾਰੇ ਮਿੱਟੀ ਦੇ ਭਾਂਡੇ ਜਿਹੜੇ ਆ ਉਹ ਵਰਤੇ ਜਾਂਦੇ ਸੀ, ਪਿੰਡਾਂ ਦੇ ਵਿੱਚ ਵਰਤੇ ਜਾਂਦੇ ਸੀ ਤੇ ਬਹੁਤ ਸਾਰੇ ਜਿਹੜੇ ਆ ਉਹ ਕੰਮ ਜਿੰਨੇ ਵੀ ਖਾਣ ਪਾਣ ਦੀਆਂ ਚੀਜ਼ਾਂ ਨੇ ਉਹ ਉਹ ਮਿੱਟੀ ਦੇ ਭਾਂਡਿਆਂ ਦੇ ਵਿੱਚ ਹੀ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਸੀ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਸਾਰਾ ਕੁਝ ਜਿਹੜਾ ਆ ਹੌਲੀ ਹੌਲੀ ਅਲੋਪ ਹੁੰਦਾ ਨਜ਼ਰ ਆ ਰਿਹਾ ਤੇ ਬਹੁਤ ਸਾਰੀਆਂ ਘੱਟ ਦੁਕਾਨਾਂ ਨੇ ਤੇ ਬਹੁਤ ਸਾਰੇ ਘੱਟ ਜਿਹੜੇ ਆ ਇਸ ਟਾਈਮ ਇਹ ਕੰਮ ਵੀ ਰਹਿ ਗਏ ਨੇ। ਤੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਇਹ ਦੁਕਾਨ ਦੇ ਉੱਤੇ ਤੁਸੀਂ ਦਿਖਾ ਸਕਦੇ ਹੋ, ਵੇਖ ਸਕਦੇ ਹੋ ਕਿ ਅ, ਪੂਰੀ ਤਰ੍ਹਾਂ ਜਿਹੜਾ ਆ ਇੱਥੇ ਹਰ ਤਰ੍ਹਾਂ ਦਾ ਜਿਹੜਾ ਆ ਮਿੱਟੀ ਦਾ ਬਰਤਨ ਜਿਹੜਾ ਆ ਅੱਜ ਵੀ ਦੇਖਣ ਨੂੰ ਮਿਲਦਾ ਪਿਆ ਆ। ਇਸ ਦੁਕਾਨ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਨੇ ਅ, ਭਾਂਡੇ, ਬਰਤਨ ਜਾਂ ਕਿਸੇ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਚੀਜ਼ਾਂ ਖਰੀਦਣ ਦੇ ਵਾਸਤੇ ਆਉਂਦੇ ਨੇ ਤੇ ਇੱਧਰ ਜਿਹੜੇ ਆ ਗਾਹਕ ਵੀ ਜਿਹੜੇ ਨੇ ਉਹ ਕਿਤੇ ਨਾ ਕਿਤੇ ਜਿਹੜਾ ਆ ਅ, ਖਰੀਦਣ ਵਾਸਤੇ ਆਏ ਹੋਏ ਨੇ, ਕਿਉਂਕਿ ਲੱਕੜ ਅ, ਜਿਹੜੀ ਆ ਇਹਨਾਂ ਚੀਜ਼ਾਂ ਨੂੰ ਨਾ ਬਹੁਤ ਸਾਰੀਆਂ ਲੋਕ ਘੱਟ ਜਿਹੜਾ ਆ ਯੂਜ਼ ਕਰਦੇ ਆ। ਵੀ ਇਸ ਟਾਈਮ ਜਿਹੜਾ ਆ ਇਹ ਪੋਟ ਜਿਹੜੇ ਨੌਜਵਾਨ ਖਰੀਦਦੇ ਪਏ ਆ, ਵੀ ਨੌਜਵਾਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਇਹ ਪੋਟ ਜਿਹੜਾ ਆ ਖਰੀਦਣ ਵਾਸਤੇ ਪਹੁੰਚੇ ਆ ਤੇ ਇਹਦੀ ਵਰਤੋਂ ਉਹਨਾਂ ਨੇ ਕਿਹੜੇ ਕੰਮ ਦੇ ਲਈ ਕਰਨੀ ਹੈ। ਪਹਿਲਾਂ ਤਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਕਿੱਥੋਂ ਆਏ ਹੋ?
ਆਪਾਂ ਅੰਮ੍ਰਿਤਸਰ ਤੋਂ ਹਾਂ।
ਉਹ ਬੱਲੇ ਬੱਲੇ, ਅੰਮ੍ਰਿਤਸਰ ਤੋਂ ਸਪੈਸ਼ਲ ਇੱਥੇ?
ਹਾਂਜੀ ਹਾਂਜੀ ਹਾਂਜੀ, ਨਹੀਂ, ਉੱਦਾਂ ਹੀ ਦਾ ਆਪਣਾ ਕੰਮ ਆਪਣਾ ਚੱਲਦਾ।
ਉਹਦਾ ਕੰਮ ਆਏ।
ਹਾਂਜੀ।
ਤੇ ਇਹ ਜਿਹੜਾ ਤੁਸੀਂ ਅ, ਮਿੱਟੀ ਦੇ ਬਰਤਨ ਤੇ ਲੋਕੀ ਵਰਤਦੇ ਨਹੀਂ, ਘੱਟ ਵਰਤਣ ਲੱਗ ਪਏ, ਪਿੰਡਾਂ ਚੋਂ ਅਲੋਪ ਹੋ ਗਏ। ਅੱਜ ਕੱਲ੍ਹ ਅਸੀਂ ਜ਼ਹਿਰ ਖਾਂਦੇ ਪਏ ਹਾਂ, ਜਦ ਕਿ ਇਹਨਾਂ ਚੀਜ਼ਾਂ ਦੇ ਵਿੱਚ ਸਾਨੂੰ ਜਿਹੜਾ ਇਹ ਵਰਤਣਾ ਚਾਹੀਦਾ। ਅੱਜ ਤੁਸੀਂ ਕੀ ਖਰੀਦਣ ਦੀ ਕੋਸ਼ਿਸ਼?
ਆਪਾਂ ਕੂੰਡਾ ਲੈਣ ਲੱਗੇ ਵੀਰ ਜੀ ਸ਼ਰਦਾਈ ਵਾਸਤੇ।
ਸਰਦਾਈ ਵਾਸਤੇ।
ਹਾਂਜੀ
ਇਹ ਕੁੰਡੇ ਦੇ ਵਿੱਚ ਸਰਦਾਈ ਘੋਟ ਕੇ ਜਿਹੜੀ ਹੈ ਉਹ ਪੀਤੀ ਜਾਏ, ਕਿਉਂਕਿ ਠੰਡਾਈ ਜਿਹੜੀ ਗਰਮੀਆਂ ਦੇ ਵਿੱਚ।
ਹਾਂਜੀ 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 ਹਾਂਜੀ, ਗਰਮੀ ਬਹੁਤ ਆ ਨਾ ਹੁਣ, ਤੁਹਾਨੂੰ ਪਤਾ ਗਰਮੀ ਪੈਣ ਬੜੀ।
ਸਿਰਫ ਆਪਣੇ ਵਾਸਤੇ ਕਿਤੇ ਦੁਕਾਨ ਖੋਲ੍ਹਣ ਦਾ?
ਨਹੀਂ ਨਹੀਂ ਨਹੀਂ, ਆਪਣੇ ਵਾਸਤੇ, ਘਰ ਵਾਸਤੇ, ਹਾਂਜੀ।
ਬਹੁਤ ਵਧੀਆ ਜੀ। ਇਹ ਵੀਰ ਹੋਰੀ ਅੰਮ੍ਰਿਤਸਰ ਤੋਂ ਵਿਜ਼ਿਟ ਕਰਦੇ ਹੋਏ ਇੱਧਰ ਨੂੰ ਆਏ ਆ ਤੇ ਅੰਮ੍ਰਿਤਸਰ ਤੋਂ ਸਪੈਸ਼ਲੀ ਆਣ ਕੇ ਜਿਹੜਾ ਆ ਅ, ਸਰਦਾਈ ਘੋਟਣ ਦੇ ਲਈ ਜਿਹੜਾ ਆ ਉਹਨਾਂ ਨੇ ਜਿਹੜਾ ਆ ਇਹ ਇਹ ਦੇਖਦੇ ਪਏ ਹੋ ਤੁਸੀਂ ਪੋਟ ਜਿਹੜਾ ਆ ਖਰੀਦਿਆ ਆ। ਇਹ ਪੋਟ ਬਹੁਤ ਸਾਰੇ ਥਾਵਾਂ ਤੇ ਜਿਹੜਾ ਆ ਅ, ਸਰਦਾਈ ਘੋਟਣ ਵਾਸਤੇ ਵੀ ਅ, ਕੰਮ ਆ ਜਾਂਦਾ ਜਾਂ ਹੋਰ ਵੀ ਕਈ ਚੀਜ਼ਾਂ ਨੂੰ ਜਿਹੜਾ ਆ ਘੋਟਣ ਵਾਸਤੇ ਜਿਹੜਾ ਆ ਇਹ ਪੋਟ ਜਿਹੜਾ ਆ ਕੰਮ ਆ ਜਾਂਦਾ। ਇਸੇ ਤਰ੍ਹਾਂ ਜੇ ਤੁਸੀਂ ਅ, ਅੱਜ ਜੇ ਪਾਣੀ ਠੰਡੇ ਰੱਖਣੇ ਆ, ਫਰਿੱਜਾਂ ਦਾ ਪਾਣੀ ਪੀ ਪੀ ਕੇ ਵੀ ਅਸੀਂ ਜਿਹੜੀਆਂ ਨੇ ਬਿਮਾਰੀਆਂ ਲਾ ਚੁੱਕੇ ਹਾਂ। ਤੁਸੀਂ ਦੇਖਦੇ ਪਏ ਹੋ ਵੀ ਘੜੇ ਜਿਹੜੇ ਆ ਅ, ਕਿੰਨੀ ਖੂਬਸੂਰਤੀ ਦੇ ਨਾਲ ਜਿਹੜੇ ਘੜੇ ਬਣਾ ਕੇ ਰੱਖੇ ਹੋਏ ਆ। ਸਪੈਸ਼ਲ ਜਿਹੜੀ ਉਹ ਪਾਣੀ ਦੇ ਲਈ ਜਿਹੜੀ ਇੱਥੇ ਟੂਟੀ ਵੀ ਲਗਾਈ ਹੋਈ ਹੈ। ਤੁਸੀਂ ਦੇਖਦੇ ਪਏ ਹੋ ਵੀ ਇੱਥੇ ਟੂਟੀ ਲੱਗੀ ਹੋਈ ਹੈ। ਨਾਲ ਦੀ ਨਾਲ ਜਿਹੜਾ ਆ ਅ, ਬਹੁਤ ਸਾਰੇ ਜਿਹੜੇ ਭਾਂਡੇ, ਹਾਂਡੀਆਂ ਤੇ ਇੱਥੇ ਕੀ ਈਵਨ ਕਿ ਗੋਲਕਾਂ ਜਿਹੜੀਆਂ ਕਿ ਗੋਲਕਾਂ ਵੀ ਜਿਹੜੀਆਂ ਨੇ ਵੰਨ ਸਵੰਨੀਆਂ ਨੇ। ਇਹ ਤੁਸੀਂ ਦੇਖਦੇ ਪਏ ਸਿਲੰਡਰ ਟਾਈਪ ਜਿਹੜੀ ਹੈ ਗੋਲਕ ਆ, ਵੀ ਸਿਲੰਡਰ ਵਾਲੀ ਗੋਲਕ ਭਰ ਕੇ ਜਿਹੜਾ ਆ ਤੁਸੀਂ ਆਪਣੀ ਜਿਹੜੀ ਹੈ ਇਨਕਮ ਦਾ ਸੋਰਸ ਹੈ ਜਿਹੜਾ ਉਹਨੂੰ ਤੁਸੀਂ ਵਧਾ ਸਕਦੇ ਹੋ। ਤੇ ਬਹੁਤ ਸਾਰੀ ਇੱਕ ਚੀਜ਼ ਹੋਰ ਜਿਹੜੀ ਉਹ ਮੈਂ ਤੁਹਾਨੂੰ ਇੱਥੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਜ- ਕਿ ਮਿੱਟੀ ਦੇ ਬਰਤਨਾਂ ਦੇ ਨਾਲ ਜਿਹੜੀਆਂ ਹਾਂਡੀਆਂ, ਜਿਹੜਾ ਹੋਰ ਵੀ ਕਈ ਤਰ੍ਹਾਂ ਦਾ ਜਿਹੜਾ ਸਮਾਨ ਆ ਇੱਥੇ ਤੁਸੀਂ ਦੇਖਦੇ ਪਏ ਹੋ। ਤੇ ਇਹ ਮੇਰੇ ਵੀਰ ਜਿਹੜੇ ਚਿਰ ਬਾਅਦ ਨਹਾਉਂਦੇ ਆ, ਉਹ ਆਪਣੀ ਮੈਲ ਲਾਹੁਣ ਵਾਸਤੇ ਗਿੱਟਿਆਂ ਤੋਂ ਜਿਹੜਾ ਆ ਇਹ ਖੁਰਚਣਾ ਵੀ ਯੂਜ਼ ਕਰ ਸਕਦੇ ਆ। ਸਪੈਸ਼ਲੀ ਜਿਹੜੇ ਇਹ ਚੀਜ਼ਾਂ ਜਿਹੜੀਆਂ ਨੇ ਅੱਜ ਕੱਲ੍ਹ ਇੱਥੇ ਮਿਲਦੀਆਂ ਨੇ ਤੇ ਬੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਅਲੋਪ ਹੋ ਚੁੱਕੀਆਂ ਨੇ। ਰੋਟੀ ਪਕਾਉਣ ਵਾਸਤੇ ਵੀ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਕਿ ਇਸ ਅਸਥਾਨ ਤੇ ਜਿਹੜਾ ਆ ਇੱਕ ਆਪਾਂ ਕਹਿ ਲਈਏ ਵੀ ਤਵਾ, ਮਿੱਟੀ ਦਾ ਤਵਾ ਵੀ ਤੁਸੀਂ ਦੇਖਦੇ ਪਏ ਵੀ ਮਿੱਟੀ ਦੇ ਤਵੇ ਦੇ ਉੱਤੇ ਵੀ ਜਿਹੜੀ ਰੋਟੀ ਪੱਕੀ ਹੈ ਉਹ ਤੰਦੂਰ ਵਾਂਗੂ ਠੰਡੀ ਰੋਟੀ। ਜੇ ਲੋਹੇ ਦੇ ਤਵੇ ਤੇ ਆਪਾਂ ਰੋਟੀ ਪਕਾ ਕੇ ਖਾਂਦੇ ਹਾਂ ਤੇ ਉਹ ਗਰਮ ਰੋਟੀ ਹੁੰਦੀ ਹੈ ਤੇ ਬਹੀ ਰੋਟੀ ਜਿਹੜੀ ਉਹ ਕਹਿੰਦੇ ਠੰਡੀ ਹੁੰਦੀ ਹੈ, ਤਸੀਰ ਠੰਡੀ ਹੁੰਦੀ। ਤੇ ਜੇਕਰ ਅਸੀਂ ਤੰਦੂਰ ਦੀ ਰੋਟੀ ਜਾਂ ਮਿੱਟੀ ਦੇ ਤਵੇ ਦੇ ਉੱਤੇ ਰੋਟੀ ਪਕਾ ਕੇ ਖਾਂਦੇ ਹਾਂ ਤੇ ਉਹ ਰੋਟੀ ਵੀ ਕਿਤੇ ਨਾ ਕਿਤੇ ਜਿਹੜੀ ਹੈ ਠੰਡੀ ਹੁੰਦੀ ਹੈ। ਤੇ ਸਾਡੇ ਨਾਲ ਇਸ ਟਾਈਮ ਭਾਈ ਸਾਹਿਬ ਮੌਜੂਦ ਨੇ ਤੇ ਭਾਈ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਹਾਂ ਵੀ ਜਦ ਕਿ ਅੱਜ ਕੱਲ੍ਹ ਪਿੰਡਾਂ ਦੇ ਵਿੱਚੋਂ ਇਹ ਚੀਜ਼ਾਂ ਅਲੋਪ ਹੋ ਗਈਆਂ ਤੇ ਭਾਈ ਸਾਹਿਬ ਹੋਣਾ ਨੇ ਅਜੇ ਵੀ ਆਪਣੀ ਦੁਕਾਨ ਦੇ ਉੱਤੇ ਜਿਹੜਾ ਆ ਇਹੋ ਹੀ ਕੰਮ ਕਰਕੇ ਰੱਖਿਆ ਹੋਇਆ। ਤੇ ਕਿਵੇਂ ਲੱਗਦਾ ਭਾਈ, ਕੀ ਨਾਂ ਆ ਆਪਣਾ?
ਮੇਰਾ ਰਕੇਸ਼ ਕੁਮਾਰ ਭਾਈ।
ਰਕੇਸ਼ ਜੀ, ਕਿੰਨੇ ਚਿਰ ਤੋਂ ਲਗਭਗ ਤੁਸੀਂ ਇਹ ਕੰਮ ਕਰਦੇ?
ਹੁਣ ਉਨੱਤੀ ਸਾਲ ਹੋ ਗਏ ਭਾਈ ਸਾਡੇ। ਹਾਂਜੀ, ਪਹਿਲਾਂ ਦਾਦਾ ਜੀ ਕਰਦੇ ਸੀ, ਬਸ ਡੈਡੀ ਕਰਦੇ, ਹੁਣ ਅਸੀਂ ਕਰਨੇ।
ਤੇ ਉਨੱਤੀ ਸਾਲਾਂ ਤੋਂ ਲਗਾਤਾਰ ਤੁਸੀਂ ਕੰਮ ਕਰਦੇ ਪਏ ਹੋ ਤੇ ਪਹਿਲੇ ਸਮਿਆਂ 'ਚ ਵੇਖਿਆ ਹੋਏਗਾ ਬਚਪਨ ਦੇ ਵਿੱਚ ਤੇ ਅੱਜ ਦੇ ਸਮਿਆਂ 'ਚ ਕਿੰਨਾ ਕੁ ਫਰਕ ਪੈ ਗਿਆ ਵੀ ਮਿੱਟੀ ਦੇ ਬਰਤਨਾਂ ਦੇ?
ਪਹਿਲਾਂ ਇਹ ਸਮਾਂ ਹੈਗਾ ਸੀ ਨਾ, ਔਰ ਤੋਂ ਬਾਅਦ ਗੈਪ ਹੋ ਗਿਆ, ਪਰ ਹੁਣ ਫੇਰ ਆ ਗਿਆ ਵਾ। ਹੁਣ ਤਾਂ ਇਹ ਬਿਮਾਰੀਆਂ ਕਰਕੇ ਕਿਸੇ ਨੂੰ ਸ਼ੂਗਰ ਆ, ਕਿਸੇ ਨੂੰ ਯੂਰੀਆ ਵਧਿਆ, ਕਿਸੇ ਨੂੰ ਬੀਪੀ ਤੇ ਨੂੰ। ਹੁਣ ਤਾਂ ਡਾਕਟਰ ਦੱਸਦੇ ਆ ਵੀ ਠੰਡਾ ਪਾਣੀ ਪੀਵੋ, ਬਹਿਆ ਪਾਣੀ ਪੀਵੋ ਘੜੇ ਦਾ, ਤੇ ਤਾਂ ਵਧੀਆ ਰਹੋਗੇ, ਤੇ ਤਾਂ ਫੇਰ ਲੋਕੀ ਇਹੋ ਕੰਮ ਤੇ ਆ ਗਏ ਆ। ਜਿੱਦਾਂ ਹੁਣ ਤੁਸੀਂ ਤੰਦੂਰ ਵੇਖਣ ਦੇ ਹੋ, ਇਹਨਾਂ ਦਾ ਪਤਾ ਹੀ ਨਹੀਂ ਹੁੰਦਾ ਕਿਸੇ ਨੂੰ। ਹੁਣ ਫੇਰ ਲੋਕੀ ਰੋਟੀਆਂ ਪਕਾ ਕੇ ਲਾਂਦੇ ਪਏ ਨਾ। ਵੇਖੋ, ਇਹ ਚੀਜ਼ਾਂ ਇਹ ਚੀਜ਼ਾਂ ਦਾ ਪਹਿਲਾਂ ਪਤਾ ਹੀ ਨਹੀਂ ਹੈ ਕਿਸੇ ਨੂੰ, ਫਿਰ ਪਹਿਲਾਂ ਉਹ ਹੈ ਹੀ, ਫਿਰ ਗਾਇਬ ਹੋ ਗਿਆ, ਹੁਣ ਫਿਰ ਵਰਤਣ ਡੈ ਪਏ ਆ। ਮਤਲਬ ਦੁਬਾਰਾ ਜੁੱਗ ਫਿਰ ਉਹੀ ਆ ਜਾਏ ਆਪਣੀ ਸਿਹਤ ਵਾਸਤੇ।
ਕੀ ਲੱਗਦਾ ਵੀ ਇਹਦੇ 'ਚ ਡਾਕਟਰਾਂ ਦਾ ਵੀ ਯੋਗਦਾਨ ਹੈ ਵੀ ਜਿਨ੍ਹਾਂ ਨੇ
ਡਾਕਟਰਾਂ ਦਾ ਵੀ ਯੋਗਦਾਨ ਕਰਨ ਕੀ, ਡਾਕਟਰ ਆਪ ਵੀ ਵਰਤਦੇ ਪਏ ਨੇ। ਹੁਣ ਆਈ ਆਮ ਬੰਦਾ ਨਹੀਂ, ਜੱਜ ਵਕੀਲ ਇਹ ਸਗੋਂ ਕਹਿੰਦੇ ਨੇ ਵੀ ਇਹ ਚੀਜ਼ਾਂ ਵਰਤਣੀਆਂ ਚਾਹੀਦੀਆਂ, ਸਾਨੂੰ ਫਾਇਦਾ ਵਾ। ਮੁੜ ਕੇ ਇਹੋ ਸਮਾਂ ਫਿਰ ਆ ਗਿਆ ਵਾ। ਹੁਣ ਭਾਜੀ ਚੇਂਜ ਹੋ ਗਿਆ ਵਾ, ਜਿੱਦਾਂ ਪਹਿਲਾਂ ਗੋਲ ਘੜੇ ਹੁੰਦੇ ਸੀ, ਹੁਣ ਇਹੋ ਜਿਹੇ ਆ ਜਿਹੜੇ ਨਬਾਈ 'ਚ ਆ ਗਏ ਆ ਡਿਜ਼ਾਈਨ ਵਾਸਤੇ, ਉਹਨਾਂ ਨੇ ਵੀ ਚਲੋ ਸਾਡੀ ਦੁਕਾਨਦਾਰੀ ਚੱਲ ਜੇ। ਹੁਣ ਉਹ ਸਰਾਈ ਬਣਾਤੀ ਆ। ਪਹਿਲਾਂ ਇਹ ਚੀਜ਼ਾਂ ਨਹੀਂ ਹੁੰਦੀਆਂ, ਪਹਿਲਾਂ ਦੇਸੀ ਕੰਮ ਹੁੰਦਾ ਸੀ, ਚਾਟੀਆਂ ਤੇ ਘੜਾ ਬਸ।
ਚਾਟੀ ਲੱਸੀ ਵਾਸਤੇ, ਘੜਾ ਪਾਣੀ ਵਾਸਤੇ ਤੇ ਜਾਂ ਫਿਰ
ਪਾਣੀ ਵਾਸਤੇ। ਹੁਣ ਇਹ ਵੀ ਉਹਨਾਂ ਨੇ ਇਹ ਵੇਖੋ ਕਟਿੰਗ ਦਾ ਕੰਮ ਕਰਤਾ ਨਾ, ਜਿੱਦਾਂ ਕਟਿੰਗ ਕਰਤੀ ਹੈ, ਸਾਡੀ ਲੰਬਾਈ 'ਚ ਕਰਤਾ, ਕੋਈ ਚੌੜਾ ਕਰਤਾ ਵਾ, ਇਸ ਤਰ੍ਹਾਂ ਫਿਰ ਫਰਕ ਪੈ ਜਾਂਦਾ ਵਾ।
ਜਿੱਦਾਂ ਕਿ ਇਹ ਜਿਹੜੇ ਪਾਣੀ ਵਾਸਤੇ ਸਪੈਸ਼ਲੀ ਜਿਹੜੇ ਘੜੇ ਨੇ, ਇਹ ਕਿੰਨੇ ਕੁ ਵਿਕ ਜਾਂਦੇ ਲਗਭਗ
ਜਿਹੜਾ ਹੁਣ ਸੀਜ਼ਨ ਹੈ ਨਾ, ਹੁਣ ਤਾਂ ਪੱਚੀ ਤੋਂ ਤੀਹ ਪੀਸ ਰੋਜ਼ ਦੇ ਵਿਕ ਜਾਂਦੇ ਆ।
ਰੋਜ਼ ਪੀਸ ਨਿਕਲ ਜਾਂਦੇ ਆ?
ਹਾਂ ਹਾਂਜੀ ਹਾਂਜੀ।
ਕੱਲ ਮੈਨੂੰ ਪਤਾ ਲੱਗਾ ਜੀ, ਆਪਾਂ ਕੱਲ ਆਏ ਸੀ ਤੁਹਾਡੇ ਕੋਲ ਤੇ ਮਾਤਾ ਜੀ ਨੇ ਦੱਸਿਆ ਕਿ ਵੀਰ ਜੀ ਲੁਧਿਆਣੇ ਗਏ ਹੋਏ ਆ ਮਾਲ ਲੈਣ ਵਾਸਤੇ। ਗੁਰਦਾਸਪੁਰ ਦੇ ਏਰੀਏ 'ਚ ਬਣਨੇ ਬੰਦ ਹੋ ਗਏ।
ਨਹੀਂ, ਇੱਧਰ ਹੁਣ ਸਾਡੇ ਪਹਿਲਾਂ ਪੁਰਾਣੇ ਬਜ਼ੁਰਗ ਬਣਾਉਂਦੇ ਹੁੰਦੇ ਸੀ, ਹੁਣ ਉਹ ਤਾਂ ਹੈ ਨਹੀਂ। ਹੁਣ ਜਿਹੜਾ ਵੀ ਬੰਦਾ ਵਾ ਬਾਹਰੋਂ ਹੀ ਲਿਆ ਕੇ ਮਾਲ ਵੇਚਣ ਦਿਆ ਵਾ, ਉਹ ਵੀ ਵੱਖੋ ਵੱਖ ਥਾਵਾਂ ਤੋਂ ਲਿਆਉਂਦੇ, ਮਲੇਰਕੋਟਲੇ ਲਿਆਉਂਦੇ ਆ, ਕਪੂਰਥਲੇ ਲਿਆਉਂਦੇ ਆ, ਤਰਨ ਤਾਰਨ ਲਿਆਉਂਦੇ ਆ, ਅੰਮ੍ਰਿਤਸਰੋਂ ਲਿਆਉਂਦੇ ਆ, ਜਿੱਥੋਂ ਮੈਨੂੰ ਸਾਨੂੰ ਵਾਰਾ ਜਾਪਦਾ ਵਾ, ਜਿੱਥੇ ਬਣਦੇ ਨੇ, ਬਿਆਸ ਵੀ ਬਣਦੇ ਨੇ।
ਇਹ ਜਿਸ ਤਰ੍ਹਾਂ ਵੀ ਹੁਣ ਜਿਹੜੇ ਘੜੇ ਬਣਦੇ ਨੇ, ਜਿੱਦਾਂ ਪਹਿਲਾਂ ਘੁਮਿਆਰ ਪਥੇਰ ਪੱਥਦੇ ਸੀ, ਆਵਾ ਲਾਉਂਦੇ ਸੀ, ਉਦਾਂ ਦੇ ਸਿਸਟਮ ਵੇਖਣ ਨੂੰ
ਹੈ ਉਹੀ ਚੀਜ਼ ਆ, ਪਰ ਬਾਕੀ ਬਦਲ ਗਿਆ ਸਿਸਟਮ। ਸਾਡੇ ਇੱਧਰ ਦੇ ਘੁਮਿਆਰ ਪੰਜਾਬੀ ਜਿਹੜੇ ਨੇ ਉਹ ਇਹ ਕੰਮ ਨਹੀਂ ਕਰਦੇ, ਹੁਣ ਜਿਹੜੇ ਡੋਗਰੇ ਘੁਮਿਆਰ ਨੇ ਉਹ ਬਣਾਉਂਦੇ ਨੇ।
ਮਤਲਬ ਪੰਜਾਬ ਦੇ ਕਈ ਹਿੱਸਿਆਂ 'ਚ ਰਹਿ ਗਿਆ, ਪਰ ਬਹੁਤ ਸਾਰੇ ਹਿੱਸਿਆਂ 'ਚ ਜਾਣੀ ਕਿ ਅਲੋਪ ਹੋ ਗਿਆ।
ਨੋਟ ਹੋ ਗਿਆ ਵਾ।
ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਵਿੱਚ, ਜਿੱਦਾਂ ਕਿ ਘੜੇ 'ਚ ਪਾਣੀ ਪੀਣ ਦੇ ਨਾਲ ਜਾਂ ਹੋਰ ਜਿਹੜਾ ਤਵਾ ਵੀ ਹੈ ਮਿੱਟੀ ਦਾ, ਇਹਨਾਂ ਦੇ ਨਾਲ ਜੇਕਰ ਆਪਾਂ ਸੰਗਤ ਨੂੰ ਦੱਸਣਾ ਚਾਹੀਏ, ਲੋਕਾਂ ਨੂੰ ਦੱਸਣਾ ਚਾਹੀਏ ਵੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਜਿਹੜੀਆਂ ਆਪਾਂ ਆਪਣੇ ਅੰਦਰ ਲੈ ਚੁੱਕੇ, ਇਹਨਾਂ ਨਾਲ ਠੀਕ ਹੋ ਸਕਦਾ।
ਇਹ ਘੜੇ ਦਾ ਪਾਣੀ ਪੀਣ ਨਾਲ ਹਜ਼ਾਰਾਂ ਹੀ ਬਿਮਾਰੀਆਂ ਗਾਇਬ ਹੋ ਜਾਂਦੀਆਂ, ਤੇ ਜੇ ਅਸੀਂ ਇਹਦਾ ਬਹਿਆ ਪਾਣੀ ਪੀਂਦੇ ਹਾਂ ਤਾਂ ਹੋਰ ਫਾਇਦਾ ਵਾ, ਹੋਰ ਕੋਈ ਗੱਲਬਾਤ ਨਹੀਂ।
ਇਹ ਤੇ ਰਾਤ ਦਾ ਪਾਣੀ ਰੱਖਿਆ ਹੋਇਆ ਤੇ
ਹਾਂ, ਸਵੇਰੇ ਪੀਓ ਤੇ ਚਲੋ ਬਾਥਰੂਮ ਰਾਹੀਂ ਜੋ ਵੀ ਆਪਣੇ ਅੰਦਰ ਹੈ ਵਾ ਪਰੇਸ਼ਾਨੀ ਬਾਹਰ ਆ ਜਾਂਦੀ ਹੈ।
ਤੇ ਜਿਵੇਂ ਕਿ ਕਹਿੰਦੇ ਨੇ ਵੀ ਮਿੱਟੀ ਦੇ ਤਵੇ ਤੇ ਰੋਟੀ ਪੱਕੀ ਦੀ ਵੀ ਤਸੀਰ ਠੰਡੀ,
ਔਰ ਹਾਂਜੀ, ਉਹਦਾ ਟੇਸਟ ਵੀ ਵੱਖਰਾ ਵਾ, ਜੇ ਤੰਦੂਰੀ ਰੋਟੀ ਆਪਾਂ ਖਾਂਦੇ ਉੱਦਾਂ ਦਾ ਟੇਸਟ ਆਉਂਦਾ ਵਾ।
ਤਸੀਰ ਵੀ ਠੰਡੀ ਹੋ ਜਾਂਦੀ ਹੈ ਨਾ ਉਹਦੀ, ਤੇ ਉਹ ਮਤਲਬ ਖਾਣੀ ਚਾਹੀਦੀ ਹੈ ਲੋਕਾਂ ਨੂੰ।
ਹਾਂਜੀ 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 ਹਾਂਜੀ।
ਅੱਜ ਕੱਲ੍ਹ ਜਿਸ ਤਰ੍ਹਾਂ ਕਿ ਬਹੁਤ
ਬਹੁਤ ਕੁਝ ਆ ਗਿਆ ਵਾ, ਉਹ ਜੱਗ ਆ ਗਿਆ ਵਾ, ਬੋਤਲ ਵਾ, ਆਹ ਦਹੀਂ ਵਾਲੀਆਂ ਹਾਂਡੀਆਂ ਰਾਜਸਥਾਨੀ ਆ ਗਈਆਂ, ਸਾਡੀਆਂ ਇੱਧਰ ਦੀਆਂ ਬਣੀਆਂ ਵੀ ਹੈਗੀਆਂ ਵਾ। ਆਹ ਵੀ ਰਾਜਸਥਾਨੀ ਆ, ਸਾਡੇ ਇੱਧਰ ਦੇ ਬਣੇ ਹੋਏ ਦੇਸੀ ਨੇ, ਜਿੱਦਾਂ ਪਹਿਲਾਂ ਦੇਸੀ ਘੜੇ ਆਹ ਘੜੇ 'ਚ ਆਉਂਦੇ ਸੀ, ਉੱਦਾਂ ਨਵਾਈ 'ਚ ਕਰਤੇ ਆ, ਟੈਂਪਰ ਬਣਾ ਦਿੱਤਾ ਵਾ।
ਤੇ ਇਸ ਟਾਈਮ ਮਿੱਟੀ ਦੀਆਂ ਕਿੰਨੀਆਂ ਕੁ ਐਟਮਾਂ ਨੇ ਤੇ ਕਿਹੜੀਆਂ ਕਿਹੜੀਆਂ ਐਟਮਾਂ ਨੇ ਜਿਹੜੀਆਂ ਮੋਸਟ ਇੰਪੋਰਟੈਂਟ?
ਗਿਣਤੀ ਕੀਤੀ ਨਹੀਂ ਜਾ ਸਕਦੀ, ਬਥੇਰੀ ਬਹੁਤ ਆਈਟਮ ਹੋ ਗਈ ਆ।
ਬਹੁਤ ਆਈਟਮ ਹੋ ਗਈ, ਮਤਲਬ ਕਦੇ ਅਲੋਪ ਹੋਣਾ ਸ਼ੁਰੂ ਹੋ ਗਈ, ਅੱਜ ਫੇਰ ਲਗਭਗ ਜਿਹੜਾ ਆ ਲੋਕਾਂ ਦੇ ਵਿੱਚ ਆ ਗਈ।
ਹਾਂਜੀ, ਗਿਣਤੀ ਨਹੀਂ। ਹਾਂ, ਫੇਰ ਆ ਗਈ ਆ। ਹਾਂਜੀ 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 ਹਾਂਜੀ।
ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਇਸ ਚੀਜ਼ ਵੱਲ ਨੂੰ ਆਕਰਸ਼ਿਤ ਕਰਨ ਵਾਸਤੇ?
ਇਹ ਜਿੰਨਾ ਵੀ ਅਸੀਂ, ਮੈਂ ਨਹੀਂ ਕਹਿੰਦਾ ਮੇਰੇ ਕੋਲੋਂ, ਜਿੱਥੋਂ ਮਰਜ਼ੀ ਤੁਸੀਂ ਬਾਹਰੋਂ ਵੀ ਲੈਂਦੇ ਆ, ਚਲੋ ਮਿੱਟੀ ਦਾ ਭਾਂਡਾ ਵਰਤਣ ਨਾਲ ਹੀ ਤੁਹਾਡਾ ਫਾਇਦਾ ਵਾ। ਇਹਦੇ 'ਚ ਦਹੀਂ ਜਮਾਓ ਤੇ ਉਹ ਵੀ ਖਾਓ, ਉਹ ਵੀ ਫਾਇਦਾ ਵਾ, ਅਤੇ ਪਾਣੀ ਪੀਓ ਉਹ ਵੀ ਫਾਇਦਾ ਵਾ।
ਤੇ ਰੋਟੀ ਵਗੈਰਾ ਜਿਸ ਤਰ੍ਹਾਂ ਪਹਿਲਾਂ ਦਾਲਾਂ ਵੀ ਜਿਹੜੀਆਂ ਨੇ ਕੁੱਜਿਆਂ 'ਚ ਬਣਾਈਆਂ ਜਾਂਦੀਆਂ ਸੀ।
ਹਾਂ, ਉਹ ਹੁਣ ਫੇਰ ਬਣਨ ਡੈ ਪਈਆਂ। ਵੇਖੋ ਜੇ ਗੈਸ 'ਤੇ ਹਾਂਡੀ ਜਾਂਦੀ ਆ, ਪਹਿਲਾਂ ਚੁੱਲ੍ਹੇ 'ਤੇ ਸੀ ਨਾ, ਹੁਣ ਚੁੱਲ੍ਹੇ ਹੈ ਨਹੀਂ, ਚੁੱਲ੍ਹੇ ਵੀ ਹੈਗੇ ਉੱਦਾਂ, ਤੇ ਚੁੱਲ੍ਹੇ ਵੀ ਹੈਗੇ ਨੇ, ਬਾਕੀ ਗੈਸ 'ਤੇ ਹਾਂਡੀ ਵੀ ਜਾਂਦੀ ਆ, ਉਹ ਗੈਸ 'ਤੇ ਦਾਲ ਦੂਲ ਬਣ ਜਾਂਦੀ ਆ, ਮੀਟ ਮੁਰਗਾ ਬਣਾਉਣਾ, ਸਾਗ ਬਣਾਉਣਾ, ਜੋ ਮਰਜ਼ੀ ਬਣਾਓ ਬਣ ਜਾਂਦਾ ਵਾ। ਭਾਂਡਾ ਮਿੱਟੀ ਇੱਦਾਂ ਦੀ ਆ।
ਉਹ ਪਿੱਛੇ ਜੀ ਇੱਕ ਮੈਂ ਤਸਵੀਰ ਵੇਖਦਾ ਪਿਆ ਸੀ, ਉਹਦੇ 'ਚ ਮਿੱਟੀ ਦਾ ਕੂਕਰ ਵੀ ਬਣਾਇਆ ਸੀ, ਉਹ ਵੀ ਆਉਂਦੇ ਆ,
ਹਾਂਜੀ ਹਾਂਜੀ ਹਾਂ, ਤਾਂ ਮੈਂ ਸਾਡੇ ਤੋਂ ਨਹੀਂ ਇਸ ਟਾਈਮ ਹੈਗਾ।
ਇੱਥੇ ਨਹੀਂ ਹੈਗੀ ਫਿਲਹਾਲ ਆਪਣੇ ਕੋਲ।
ਹਾਂ।
ਦੋਸਤੋ, ਇਸ ਟਾਈਮ ਜਿਹੜਾ ਆ ਮਿੱਟੀ ਦੇ ਭਾਂਡਿਆਂ ਦਾ ਯੁੱਗ ਦੁਬਾਰਾ ਤੋਂ ਜਿਹੜਾ ਆ ਸ਼ੁਰੂ ਹੋ ਗਿਆ ਆ। ਬਹੁਤ ਸਾਰੀਆਂ ਐਟਮਾਂ ਜਿਹੜੀਆਂ ਆ ਉਹ ਮਿੱਟੀ ਦੀਆਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਦੀਆਂ ਹੋਣਗੀਆਂ ਵੀ ਬਹੁਤ ਵੱਡੀ ਦੁਕਾਨ, ਈਵਨ ਕਿ ਪੂਰਾ ਬਾਜ਼ਾਰ ਹੀ ਆਪਾਂ ਕਹਿ ਲਈਏ ਤਾਂ ਉੱਧਰ ਵੀ ਇੱਕ ਦੁਕਾਨ ਜਿਹੜੀ ਸਾਹਮਣੇ ਲੱਗੀ ਹੋਈ ਹੈ, ਇੱਧਰ ਵੀ ਜਿਹੜਾ ਆ ਪੂਰੇ ਦਾ ਪੂਰਾ ਬਾਜ਼ਾਰ ਜਿਹੜਾ ਆ ਇਸ ਟਾਈਮ ਮਿੱਟੀ ਦੇ ਭਾਂਡਿਆਂ ਦਾ ਜਿਹੜਾ ਸਜਿਆ ਹੋਇਆ ਤੇ ਜਿਸ 'ਚ ਬੜੀ ਹੀ ਖੂਬਸੂਰਤ ਜਿਹੜੀ ਹੈ ਉਹ ਮੀਨਾਕਾਰੀ ਤੁਸੀਂ ਦੇਖਦੇ ਪਏ ਹੋ ਕਿ ਮਿੱਟੀ ਦੇ ਭਾਂਡਿਆਂ ਦੇ ਉੱਤੇ ਜਿਹੜੀ ਹੈ ਉਹ ਕੀਤੀ ਹੋਈ ਹੈ। ਬਹੁਤ ਸਾਰੇ ਖੂਬਸੂਰਤ ਜਿਹੜੇ ਰੰਗਾਂ ਦੇ ਨਾਲ ਜਿਹੜੇ ਭਾਂਡਿਆਂ ਨੂੰ ਜਿਹੜਾ ਆ ਸਜਾਇਆ ਹੋਇਆ ਆ, ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਆ ਉਹ ਇੱਥੇ ਤੁਸੀਂ ਦੇਖਦੇ ਪਏ ਹੋ ਕਿ ਹਰ ਤਰ੍ਹਾਂ ਦਾ ਜਿਹੜਾ ਆ ਭਾਂਡਾ ਤੁਹਾਨੂੰ ਮਿਲ ਜਾਏਗਾ। ਬਹੁਤ ਸਾਰੀ ਜਿਹੜੀ ਆਈਟਮ ਹੈ ਤੇ ਇਹਨਾਂ ਦੇ ਕੋਲ ਬਹੁਤ ਜ਼ਿਆਦਾ ਜਿਹੜਾ ਸਟਾਕ ਵੀ ਤੁਸੀਂ ਦੇਖਦੇ ਪਏ ਹੋ ਵੀ ਕੋਈ ਇਹ ਨਹੀਂ ਵੀ ਥੋੜ੍ਹਾ ਸਟਾਕ, ਬਹੁਤ ਜ਼ਿਆਦਾ ਸਟਾਕ ਹੈ ਜਿਹੜਾ ਇਹਨਾਂ ਦੇ ਕੋਲ ਜਿਹੜਾ ਉਹ ਲੱਗਿਆ ਹੋਇਆ ਆ। ਇੱਥੋਂ ਤੱਕ ਕਿ ਸੀਮਟ ਦੇ ਚੁੱਲ੍ਹੇ ਤੁਸੀਂ ਦੇਖਦੇ ਪਏ ਹੋ ਵੀ ਸੀਮਟ ਦੇ ਜਿਹੜੇ ਚੁੱਲ੍ਹੇ ਨੇ ਉਹ ਵੀ ਬਣੇ ਹੋਏ ਨੇ, ਤੰਦੂਰ ਮਿੱਟੀ ਦੇ ਵੀ ਬਣੇ ਹੋਏ ਨੇ ਤੇ ਉੱਪਰ ਤੁਸੀਂ ਦੇਖਦੇ ਪਏ ਹੋ ਵੀ ਮੰਦਰ ਜਿਹੜੇ ਨੇ ਛੋਟੇ ਛੋਟੇ ਮਿੱਟੀ ਦੇ ਉਹ ਵੀ ਬਣੇ ਹੋਏ ਨੇ, ਤਾਂ ਕਿ ਤੁਸੀਂ ਘਰ ਦੇ ਵਿੱਚ ਉਸ ਮੰਦਰ ਨੂੰ ਰੱਖ ਕੇ ਜਿਹੜਾ ਆ ਪੂਜਾ ਅਰਚਨਾ ਵੀ ਕਰ ਸਕਦੇ ਹੋ। ਆਹ ਛੋਟੇ ਤੰਦੂਰ ਇੱਕ ਪਰਿਵਾਰ ਵਾਸਤੇ, ਛੋਟੇ ਪਰਿਵਾਰਾਂ ਵਾਸਤੇ ਜਿਹੜੇ ਛੋਟੇ ਤੰਦੂਰ ਵੀ ਇੱਥੇ ਬਣੇ ਹੋਏ ਨੇ ਤੇ ਬਹੁਤ ਜ਼ਿਆਦਾ ਜਿਹੜਾ ਆ ਇੱਥੇ ਮਿੱਟੀ ਦੇ ਭਾਂਡੇ ਜਿਹੜੇ ਆ ਉਹ ਬਣੇ ਹੋਏ ਨੇ। ਤੇ ਦੇਖਦੇ ਪਏ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਬਹੁਤ ਜ਼ਿਆਦੀਆਂ ਜਿਹੜੀਆਂ ਨੇ ਇੱਥੇ ਦੇਖਣ ਨੂੰ ਚੀਜ਼ਾਂ ਮਿਲੀਆਂ ਜਿਹੜੀਆਂ ਕਿ ਅਲੋਪ ਹੋ ਚੁੱਕੀਆਂ ਸੀ ਕਿਸੇ ਸਮੇਂ ਦੇ ਵਿੱਚ, ਪਰ ਅੱਜ ਫੇਰ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਮਾਰਕੀਟ ਦੇ ਵਿੱਚ ਮਿਲਣਗੀਆਂ ਤੇ ਮਾਰਕੀਟ ਦੇ ਵਿੱਚ ਬਹੁਤ ਸਾਰੇ ਲੋਕ ਜਿਹੜਾ ਆ ਇਹਨਾਂ ਚੀਜ਼ਾਂ ਨੂੰ ਵਰਤਣਾ ਸ਼ੁਰੂ ਕਰ ਦਿੱਤਾ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਤੁਹਾਨੂੰ ਬਿਮਾਰੀਆਂ ਤੋਂ ਦੂਰ ਕਰਦੀਆਂ ਨੇ। ਜਿਹੜੀਆਂ ਬਿਮਾਰੀਆਂ ਅਸੀਂ ਵੰਨ ਸਵੰਨੀਆਂ ਚੀਜ਼ਾਂ ਖਾ ਕੇ ਲੋਹੇ ਨੂੰ ਛੱਡ ਕੇ ਤੇ ਸਟੀਲ ਦੇ ਵਿੱਚ ਖਾਣਾ ਸ਼ੁਰੂ ਕਰ ਦਿੱਤਾ ਜਾਂ ਹੋਰ ਜਿਹੜੇ ਐਸੇ ਬਰਤਨ ਨੇ ਉਹਨਾਂ ਦੇ ਵਿੱਚ ਖਾਣਾ ਸ਼ੁਰੂ ਕਰ ਦਿੱਤਾ ਤੇ ਬਿਮਾਰੀਆਂ ਨੂੰ ਜਿਹੜਾ ਆ ਅਸੀਂ ਆਪਣੇ ਵੱਲ ਨੂੰ ਖਿੱਚ ਲਿਆ। ਇਹਨਾਂ ਬਿਮਾਰੀਆਂ ਤੋਂ ਦੂਰੀ ਬਣਾਉਣ ਵਾਸਤੇ ਮਿੱਟੀ ਦੇ ਭਾਂਡਿਆਂ ਨੂੰ ਜਿਹੜਾ ਆ ਵਰਤੋਂ ਦੇ ਵਿੱਚ ਲਿਆਉਣਾ ਬਹੁਤ ਜ਼ਰੂਰੀ ਹੈ ਤੇ ਬਹੁਤ ਹੀ ਖੂਬਸੂਰਤ ਜਿਹੜੇ ਇੱਥੇ ਬਰਤਨ ਮਿਲਦੇ ਨੇ। ਜੇਕਰ ਤੁਹਾਡੇ ਏਰੀਏ ਦੇ ਵਿੱਚ ਮਿਲਦੇ ਨੇ ਤਾਂ ਬਹੁਤ ਵਧੀਆ, ਨਹੀਂ ਤਾਂ ਤੁਸੀਂ ਕਾਲੇ ਰੋਡ 'ਤੇ ਆਓ ਤੇ ਕਾਲੇ ਰੋਡ ਤੋਂ ਬ੍ਰਹਮਪੁਰ ਰੋਡ ਨੂੰ ਜਦੋਂ ਤੁਸੀਂ ਮੁੜਦੇ ਹੋ ਤੇ ਇਹ ਦੁਕਾਨਾਂ ਜਿਹੜੀਆਂ ਨੇ ਇੱਥੇ ਸੱਜੀਆਂ ਤੁਹਾਨੂੰ ਮਿਲ ਜਾਣਗੀਆਂ ਤੇ ਗੁਰਦਾਸਪੁਰ ਦੇ ਇਸ ਦੁਕਾਨਾਂ ਤੋਂ ਵੀ ਤੁਸੀਂ ਜਿਹੜਾ ਆ ਆਪਣਾ ਮਿੱਟੀ ਦਾ ਕੋਈ ਵੀ ਬਰਤਨ ਲੈ ਕੇ ਜਾ ਸਕਦੇ ਹੋ, ਕਿਉਂਕਿ ਕਈ ਵਾਰੀ ਸਾਨੂੰ ਲੋੜ ਹੁੰਦੀ ਏ ਮਿੱਟੀ ਦੇ ਬਰਤਨ ਦੀ ਤੇ ਪਤਾ ਨਹੀਂ ਵੀ ਉਹ ਮਿਲਦਾ ਕਿੱਥੋਂ ਆ। ਬ੍ਰਹਮਪੁਰ ਰੋਡ ਦੇ ਉੱਤੋਂ ਜਿਹੜਾ ਆ ਉਹ ਸਾਰੇ ਦਾ ਸਾਰਾ ਜਿਹੜਾ ਆ ਉਹ ਮਿਲ ਜਾਂਦਾ। ਅੰਦਰ ਥੋੜ੍ਹਾ ਜਿਹੜਾ ਉਹ ਤੁਹਾਨੂੰ ਸਟਾਕ ਵੀ ਦਿਖਾਉਂਦੇ ਆ ਕਿ ਬਹੁਤ ਜ਼ਿਆਦਾ ਜਿਹੜਾ ਵੀਰ ਹੋਣਾ ਨੇ ਜਿਹੜਾ ਆ ਉਹ ਸਟਾਕ ਜਿਹੜਾ ਆ ਆ ਦੇਖੋ ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਥੋੜ੍ਹਾ ਨਹੀਂ ਬਹੁਤ ਜ਼ਿਆਦਾ ਜਿਹੜਾ ਸਟਾਕ ਆ ਉਹ ਇੱਥੇ ਲੱਗਿਆ ਹੋਇਆ ਆ। ਬਹੁਤ ਜ਼ਿਆਦਾ ਸਟਾਕ ਦੇ ਨਾਲ ਜਿਹੜਾ ਆ ਦੁਕਾਨ ਪੂਰੀ ਤਰ੍ਹਾਂ ਜਿਹੜੀ ਹੈ ਸੱਜੀ ਹੋਈ ਹੈ ਵੀ ਹਰ ਤਰ੍ਹਾਂ ਦੀ ਐਟਮ ਜਿਹੜੀ ਹੈ ਇੱਥੇ ਮੈਂ ਦਿਖਾਵਾਂਗਾ ਵੀ ਅੱਜ ਕੱਲ੍ਹ ਧਰੇਕਾਂ ਦੇ ਉੱਤੋਂ, ਪਿੱਪਲਾਂ ਦੇ ਉੱਤੋਂ ਜਿਹੜੇ ਆਲ੍ਹਣੇ ਚਿੜੀਆਂ ਦੇ ਜਿਹੜੇ ਗੈਪ ਹੁੰਦੇ ਜਾ ਰਹੇ ਨੇ ਤੇ ਇੱਥੇ ਜਿਹੜੇ ਆਲ੍ਹਣੇ ਵੀ ਜਿਹੜੇ ਆ ਜੇਕਰ ਤੁਸੀਂ ਪੰਛੀਆਂ ਦੀ ਸਹੂਲਤ ਵਾਸਤੇ ਕਰਨਾ ਚਾਹੁੰਦੇ ਹੋ ਤੇ ਇੱਥੇ ਆਲ੍ਹਣੇ ਵੀ ਜਿਹੜੇ ਆ ਉਹ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਬਹੁਤ ਸਾਰੇ ਆਲ੍ਹਣੇ ਵੀ ਜਿਹੜੇ ਮਿਲਦੇ ਨੇ, ਹੋਰ ਵੀ ਬਹੁਤ ਸਾਰੀਆਂ ਐਟਮਾਂ ਜਿਹੜੀਆਂ ਨੇ ਛੋਟੀਆਂ ਮੋਟੀਆਂ ਪਲਾਸਟਿਕ ਦੀਆਂ ਐਟਮਾਂ ਵੀ ਜਿਹੜੀਆਂ ਨੇ ਇੱਥੇ ਮਿਲ ਜਾਣਗੀਆਂ। ਪਰ ਸਪੈਸ਼ਲੀ ਜਿਹੜੀ ਅਸੀਂ ਤੁਹਾਨੂੰ ਅੱਜ ਚੀਜ਼ ਦਿਖਾਉਣ ਆਏ ਸੀ ਉਹ ਮਿੱਟੀ ਦੇ ਬਰਤਨ, ਕਿਸੇ ਵੀ ਤਰ੍ਹਾਂ ਦਾ ਬਰਤਨ, ਕੋਈ ਵੀ ਬਰਤਨ ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤੇ ਇਸ ਜਗ੍ਹਾ ਤੇ ਆ ਕੇ ਖਰੀਦ ਸਕਦੇ ਹੋ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ Rajat Kumar ਦੇ ਨਾਲ। ਧੰਨਵਾਦ।